ਅੱਜ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਮੇਨ ਮਕਸਦ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਪੀਣ ਵਾਲਾ ਉਹ ਦੇਣਾ ਹੈ। ਬੜੇ ਲੰਮੇ ਸਮੇਂ ਤੋਂ ਜਿਹੜੇ ਡੇਰਾ ਬਾਬਾ ਨਾਨਕ ਦੀ ਹਦੂਦ ਚ ਪੰਜ ਪਿੰਡ ਆਏ ਨੇ, ਜਿਵੇਂ ਚੰਦੂ ਨੰਗਲ, ਜੌੜੀਆਂ, ਕੋਟ ਦਲਪਤ ਰਾਏ, ਖਾਸਾਂ ਵਾਲਾ, ਤੇ ਉਹਦੇ ਚ ਜਿਹੜੀ ਲਗਭਗ 8.5 ਕਰੋੜ ਦੀ ਲਾਗਤ ਨਾਲ ਜਿਹੜੀ ਪਾਈਪਲਾਈਨ ਪਾਣੀ ਵਾਲੀ ਆ, ਉਹ ਬਣਨ ਜਾ ਰਹੀ ਹੈ। ਇਹਨਾਂ ਪਿੰਡਾਂ ਦੀ ਬੜੇ ਲੰਮੇ ਸਮੇਂ ਤੋਂ ਜਿਹੜਾ ਪਾਣੀ ਪੀਣ ਵਾਲਾ ਸੀਗਾ, ਉਹ ਬੜੀ ਵੱਡੀ ਸਮੱਸਿਆ ਸੀਗੀ, ਤੇ ਜਿਹੜੀ ਲਗਭਗ 1 ਸਾਲ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਪਾਣੀ ਦਾ ਇਹਨਾਂ ਦਾ ਜਿਹੜਾ ਸਮੱਸਿਆ ਦੂਰ ਕਰ ਰਹੇ ਹਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਿਹੜਾ ਇਹ ਪ੍ਰੋਜੈਕਟ ਜਿਹੜਾ ਲੱਗਿਆ, ਤਾਂ ਮੈਨੂੰ ਉਮੀਦ ਆ ਕਿ ਸਮੇਂ ਤੋਂ ਪਹਿਲਾਂ ਹੀ ਜਿਹੜਾ ਬਣ ਕੇ ਤਿਆਰ ਹੋ ਜਾਏਗਾ ਔਰ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਪੀਣ ਨੂੰ ਮਿਲੇਗਾ।
ਕਿੰਨਾ ਟਾਈਮ ਲੱਗੂਗਾ?
1 ਸਾਲ ਦਾ ਟਾਈਮ ਹੈ ਜੀ। ਮੈਂ ਇਹਨਾਂ ਨੂੰ ਕਹਿ ਤਾ ਕਿ 1 ਸਾਲ ਦਾ ਕਹਿੰਦੇ ਟਾਈਮ ਆ, ਪਰ 1 ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਕੰਪਲੀਟ ਜਿਹੜਾ ਕਰ
ਕਿੰਨਾ ਪਿੰਡਾਂ 'ਚ ਪ੍ਰੋਜੈਕਟ ਹੈ ਜੀ?
ਇਹ ਪੰਜ ਪਿੰਡ ਜਿਹੜੇ ਨਵੇਂ, ਜਿਹੜੀ ਮਿਊਨਿਸਪਲ ਕਮੇਟੀ ਦੀ ਹਦੂਦ ਚ ਨਵੇਂ ਪਿੰਡ ਜਿਹੜੇ ਜੋੜੇ ਨੇ। ਹੁਣ ਇਹ ਪਿੰਡ ਜਿਹੜੇ ਨੇ, ਹੁਣ ਇਹ ਪਿੰਡ ਨਹੀਂ ਰਹਿ ਗਏ, ਸ਼ਹਿਰ ਹੀ ਬਣ ਗਿਆ ਡੇਰਾ ਬਾਬਾ ਨਾਨਕ। ਇਸ ਕਰਕੇ ਇਹਨਾਂ ਨੂੰ ਵੀ ਸ਼ਹਿਰ ਵਾਲੀਆਂ ਸਹੂਲਤਾਂ ਜਿਹੜੀਆਂ ਉਹ ਇਹਨਾਂ ਪਿੰਡਾਂ ਨੂੰ ਵੀ ਮਿਲਣਗੀਆਂ। ਲਾਈਟਾਂ ਦਾ ਵੀ, ਸਾਫ਼ ਪਾਣੀ ਪੀਣ ਵਾਲਾ, ਸਾਫ਼ ਸਫਾਈ ਇਹਨਾਂ ਪਿੰਡਾਂ ਦੀ ਜਿਹੜੀ, ਉਹ ਸ਼ਹਿਰ ਦਾ ਹੀ ਇਹ ਇੱਕ ਹਿੱਸਾ ਹੁਣ ਬਣ ਗਏ ਨੇ। ਇਸ ਕਰਕੇ ਬਣਦੀਆਂ ਸਹੂਲਤਾਂ ਸ਼ਹਿਰ ਵਾਲੀਆਂ ਇਹਨਾਂ ਪਿੰਡਾਂ ਨੂੰ ਵੀ ਮਿਲਣਗੀਆਂ।
ਸਰ, ਪਿੰਡ ਵਿੱਚ ਇੰਟਰਲੋਕਿੰਗ ਟਾਈਲ ਲੱਗੀ ਹੈ, ਜ਼ਿਆਦਾਤਰ ਵਾਟਰ ਸਪਲਾਈ ਪਾਉਣ ਤੋਂ ਬਾਅਦ ਰਿਪੇਅਰ ਨਹੀਂ ਕੀਤਾ ਜਾਂਦਾ ਉਹਨਾਂ ਨੂੰ।
ਬਿਲਕੁਲ, ਮੈਂ ਜੀ ਐਕਸੀਅਨ ਸਾਹਿਬ ਮੇਰੇ ਨਾਲ ਨੇ, ਉਹਨਾਂ ਕਿਹਾ ਵੀ ਅਸੀਂ ਇਹਨੂੰ ਕੰਪਲੀਟ ਬਿਲਕੁਲ ਠੀਕ ਠਾਕ ਕਰਕੇ ਦੇਣਾ। ਪਾਈਪਾਂ ਪਾਉਣ ਤੋਂ ਬਾਅਦ ਇਹਨਾਂ ਦੀ ਡਿਊਟੀ ਆ ਕਿ ਇਹ ਜਿਹੜੀਆਂ ਇੰਟਰਲੋਕ ਲੱਗੀਆਂ ਨੇ, ਇਹ ਸੜਕਾਂ ਬਿਲਕੁਲ ਸਾਫ਼ ਸੁਥਰੀਆਂ ਕਰਕੇ ਦੇਣਗੇ।
ਇਹ ਟੋਟਲ ਪ੍ਰੋਜੈਕਟ ਵਾਟਰ ਸਪਲਾਈ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ 8.5 ਕਰੋੜ ਦੇ ਅਧੀਨ ਅਸੀਂ 20 ਕਿਲੋਮੀਟਰ ਲਾਈਨ, ਜਿਹੜੇ ਵੀ ਪੰਜ ਪਿੰਡ ਹੈ, ਪਲੱਸ ਇੱਕ ਟਿਊਬਵੈੱਲ ਲਗਾਵਾਂਗੇ, ਪਲੱਸ ਜਿਹੜੇ ਆਲਰੇਡੀ ਉਹ ਟਿਊਬਵੈੱਲ ਲੱਗੇ ਹੋਏ ਆ, ਉਹਨਾਂ ਨੂੰ ਰਿਪੇਅਰ ਵੀ ਕਰਾਂਗੇ।
ਇਹ ਸਾਰਾ ਕਿੰਨੇ ਚਿਰ ਦਾ ਪ੍ਰੋਜੈਕਟ ਹੈ ਜੀ?
ਟੋਟਲ ਡਿਊਰੇਸ਼ਨ ਜੀ 1 ਈਅਰ ਹੈ। ਇਹਦੇ ਵਿੱਚ ਟੋਟਲ, ਜਿਹਦੇ ਵਿੱਚ ਅਸੀਂ ਵਾਟਰ ਸਪਲਾਈ ਲੇ ਵੀ ਕਰਨੀ ਹੈ ਤੇ ਰੀਸਟੋਰੇਸ਼ਨ ਵੀ ਕਰਨੀ ਹੈ।
ਸਰ, ਕਿੰਨੇ ਪਿੰਡਾਂ 'ਚ?
ਪੰਜ ਪਿੰਡਾਂ ਦੇ ਵਿੱਚ, ਜੋ ਕਿ ਐਮਸੀ ਲਿਮਿਟ ਦੇ ਵਿੱਚ ਐਡ ਹੋਏ ਆ।
ਕਿੰਨੇ ਚਿਰ 'ਚ ਤਿਆਰ ਹੋ ਜਾਏਗਾ?
ਵਿਦਇਨ 1 ਈਅਰ ਹੋ ਜਾਏਗਾ।
ਸਰ, ਕਿੰਨੇ ਕਿਲੋਮੀਟਰ ਬਣਦਾ ਟੋਟਲ ਪੰਜ ਪਿੰਡ?
20 ਕਿਲੋਮੀਟਰ, 20 ਕਿਲੋਮੀਟਰ ਲਾਈਨ ਪੂਰੀ ਹੈ ਟੋਟਲ ਜਿਹੜੀ ਪੰਜ ਪਿੰਡਾਂ 'ਚ।
ਸਰ, ਕਿੰਨੀ ਅਮਾਉਂਟ 'ਚ ਹੋਏਗਾ?
8.5।
ਠੀਕ ਹੈ।